ਹੁਣ ਮੱਧ ਪੂਰਨ ਦਾ ਭਾਵ ਇਹ ਨਹੀਂ ਹੈ ਵੀ ਬਾਣੀ ਦਾ ਮੱਧ ਆ ਗਿਆ, ਚਲੋ ਜੀ ਅਰਦਾਸ ਕਰ ਲਓ, ਆਨੰਦ ਸਾਹਿਬ ਦਾ ਜਾਪ ਸ਼ੁਰੂ ਕਰ ਦਿਓ। ਖਾਸ ਤੌਰ ਤੇ ਅਖੰਡ ਪਾਠ ਦੇ ਵਿੱਚ, ਸਹਿਜ ਪਾਠ ਦੇ ਵਿੱਚ ਤਾਂ ਚਲੋ ਸਮਝ ਦੇ ਵਿੱਚ ਆ ਜਾਂਦਾ, ਕਿਉਂਕਿ ਕੋਈ ਵਿਘਨ ਨਹੀਂ ਪੈਣਾ, ਕੋਈ ਰੁਕਾਵਟ ਨਹੀਂ ਆਣੀ ਬਾਣੀ ਦੇ ਵਿੱਚ। ਪਰ ਅਖੰਡ ਪਾਠ ਸਾਹਿਬ ਦੀ ਮਰਯਾਦਾ ਕੀ ਹੈ? ਜਦੋਂ ਇੱਕ ਓੰਕਾਰ ਤੋਂ ਜਾਪ ਸ਼ੁਰੂ ਹੋ ਗਿਆ ਤਾਂ ਉਹ ਜਾਂ ਤਾਂ ਮੁੰਦਾਵਣੀ ਤੱਕ ਜਾਂ 18 10 20 ਤੱਕ ਆ ਕੇ ਸੰਪੂਰਨ ਹੋਵੇ, ਉਹਦੇ 'ਚ ਵਿਘਨ ਨਹੀਂ ਕੋਈ ਪੈ ਸਕਦਾ, ਰੁਕਾਵਟ ਨਹੀਂ ਕੋਈ ਆ ਸਕਦੀ। ਇੱਕ ਵਾਰ ਅਖੰਡ ਪਾਠ ਅਰਦਾਸ ਸੋਧ ਕੇ ਸ਼ੁਰੂ ਹੋ ਗਿਆ ਤਾਂ ਫਿਰ ਉਹ ਜਾਂ ਮੁੰਦਾਵਣੀ ਜਾਂ 18 10 20 ਤੇ ਆ ਕੇ ਸੰਪੂਰਨ ਹੋਵੇਗਾ।